ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਖਨੌਰੀ ਬਾਰਡਰ ਤੋਂ ਸਾਂਝੀਆਂ ਕਰ ਰਹੇ ਹੈਗੇ ਆ। ਅੱਜ ਜੇਕਰ ਗੱਲ ਕਰਦੇ ਹਾਂ ਪੰਦਰਾਂ ਜਨਵਰੀ, ਤਾਂ ਖਨੌਰੀ ਬਾਰਡਰ ਤੇ ਇੱਕ ਸੌ ਗਿਆਰਾਂ ਹੋਰ ਕਿਸਾਨਾਂ ਨੇ ਮਰਨ ਵਰਤ ਸ਼ੁਰੂ ਕਰਤਾ ਹੈਗਾ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਖਨੌਰੀ ਬਾਰਡਰ ਤੇ, ਜਿੱਥੇ ਇੱਕ ਸੌ ਗਿਆਰਾਂ ਹੋਰ ਕਿਸਾਨਾਂ ਨੇ ਮਰਨ ਵਰਤ ਰੱਖ ਦਿੱਤਾ ਹੈਗਾ। ਹੱਥਾਂ ਵਿੱਚ ਝੰਡੇ ਫੜ ਜਦੋਂ ਇਹ ਕਿਸਾਨ ਅੱਗੇ ਵਧ ਰਹੇ ਸਨ ਤਾਂ ਇਹਨਾਂ ਨੂੰ ਜਦੋਂ ਹਰਿਆਣਾ ਦੀ ਪੁਲਿਸ ਨੇ ਰੋਕਿਆ, ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਉੱਥੇ ਹੀ ਕਿਸਾਨ ਬੈਠ ਗਏ ਔਰ ਇਹਨਾਂ ਨੇ ਉੱਥੇ ਹੀ ਆਪਣਾ ਧਰਨਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਉੱਥੇ ਤੰਬੂ ਗੱਡਣੇ, ਪੱਕਾ ਟੈਂਟ ਗੱਡਣਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਦੱਸਿਆ ਕਿ ਹੁਣ ਅਸੀਂ ਪਹਿਲੋਂ ਇਕੱਲਾ ਜਗਜੀਤ ਸਿੰਘ ਡੱਲੇਵਾਲ ਸੀ, ਲੇਕਿਨ ਹੁਣ ਇੱਕ ਸੌ ਬਾਰਾਂ ਡੱਲੇਵਾਲ ਹੋ ਗਏ ਹਨ। ਸੋ ਹਰਿਆਣਾ ਜਿੱਥੇ ਹਰਿਆਣਾ ਵਾਲੀ ਸਾਈਡ ਤੇ ਹਰਿਆਣਾ ਪੁਲਿਸ ਵੱਲੋਂ ਜਿਹੜੇ ਬੈਰੀਕੇਡ ਕੀਤੇ ਗਏ, ਉੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਸੌ ਗਿਆਰਾਂ ਕਿਸਾਨਾਂ ਨੇ ਅੱਜ ਮਰਨ ਵਰਤ ਸ਼ੁਰੂ ਕਰ ਦਿੱਤਾ, ਉੱਥੇ ਪੱਕੇ ਟੈਂਟ ਜਿਹੜੇ ਗੱਡਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹੱਥਾਂ ਵਿੱਚ ਝੰਡੇ ਫੜ ਔਰ ਦਸਤਾਰਾਂ ਉੱਤੇ ਜਿਹੜੇ ਕਾਲੇ ਜਿਹੜੇ ਜਿਹੜੇ ਕਾਲੇ ਕੱਪੜੇ ਬੰਨ੍ਹ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਖਨੌਰੀ ਬਾਰਡਰ ਤੋਂ, ਜਿੱਥੇ ਅੱਜ ਪਹਿਲੇ ਦਿਨ ਜਿੱਥੇ ਕਿਸਾਨਾਂ ਨੇ ਇੱਕ ਸੌ ਗਿਆਰਾਂ ਹੋਰ ਕਿਸਾਨਾਂ ਨੇ ਮਰਨ ਵਰਤ ਆਪਣਾ ਸ਼ੁਰੂ ਕੀਤਾ ਹੈਗਾ। ਤੁਸੀਂ ਤਸਵੀਰਾਂ ਲਗਾਤਾਰ ਖਨੌਰੀ ਬਾਰਡਰ ਤੋਂ ਦੇਖ ਰਹੇ ਹੋ। ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਇਕਵੰਜਾ ਦਿਨ ਹੋ ਗਏ ਆ, ਉੱਥੇ ਅੱਜ ਇੱਕ ਸੌ ਗਿਆਰਾਂ ਹੋਰ ਕਿਸਾਨਾਂ ਨੇ ਆਪਣਾ ਮਰਨ ਵਰਤ ਸ਼ੁਰੂ ਕਰ ਦਿੱਤਾ ਹੈਗਾ। ਸਤਨਾਮ ਵਾਹਿਗੁਰੂ ਕਰਦੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਹੱਥਾਂ ਵਿੱਚ ਝੰਡੇ ਫੜੇ ਔਰ ਉੱਤੇ ਕਾਲੇ ਕੱਪੜੇ ਜਿਹੜਾ ਦਸਤਾਰਾਂ ਤੇ ਕਾਲੇ ਪਟਕੇ ਬੰਨੇ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਔਰ ਨਾਲ ਹੀ ਇਹਨਾਂ ਨੇ ਦੱਸਿਆ ਕਿ ਸਾਡਾ ਹਰਿਆਣਾ ਦੇ ਨਾਲ ਪੁਲਿਸ ਨਾਲ ਕੋਈ ਮਸਲਾ ਨਹੀਂ, ਸਰਕਾਰ ਨਾਲ ਕੋਈ ਮਸਲਾ ਨਹੀਂ। ਜੇਕਰ ਸਾਡੇ ਸਰਕਾਰ ਮੰਗਾਂ ਹੱਲ ਕਰਦੀ, ਸਾਡੇ ਮਸਲੇ ਜਿਹੜੇ ਹੱਲ ਕਰਦੀ, ਤਾਂ ਅਸੀਂ ਆਪਣੇ ਘਰੇ ਚਲੇ ਜਾਵਾਂਗੇ। ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਅਸੀਂ ਆਪਣੇ ਮੋਰਚੇ ਜਾਰੀ ਰੱਖਾਂਗੇ। ਤੁਸੀਂ ਲਗਾਤਾਰ ਤਸਵੀਰਾਂ ਖਨੌਰੀ ਬਾਰਡਰ ਤੋਂ ਦੇਖ ਰਹੇ ਹੋ।